ਸ਼ੇਰੇ ਪੰਜਾਬ ਦੇ ਵਕਤ ਸਾਡਾ ਇੱਕ ਦਮੜਾ, ਦਮੜਾ ਸਾਡੀ ਕਰੰਸੀ ਆ। ਅੱਜ ਵੀ ਕਦੇ ਕਦੇ ਗੁਰਦੁਆਰਿਆਂ 'ਚ ਬਾਬਾ ਅਨਾਉਂਸਮੈਂਟ ਕਰਦਾ, ਫਲਾਣੇ ਵੱਲੋਂ ਪੰਜਾਹ ਦਮੜੇ, ਫਲਾਣੇ ਵੱਲੋਂ ਵੀਹ ਦਮੜੇ, ਫਲਾਣੇ ਵੱਲੋਂ ਸੌ ਦਮੜੇ। ਤੇ ਕਈ ਵਾਰੀ ਅਸੀਂ ਨਿੱਕੇ ਹੁੰਦੇ ਸੋਚਦੇ ਨੇ ਵੀ ਦਮੜੇ ਪਤਾ ਨਹੀਂ ਕਿਹੜੀ ਚੀਜ਼ ਆ, ਦਮੜੇ ਕਿਉਂ ਆਂਦਾ ਬਾਬਾ। ਅਸਲ 'ਚ ਦਮੜੇ ਸਾਡੀ ਕਰੰਸੀ ਦਾ ਨਾਂ ਸੀ। ਪੰਜਾਬ ਦਾ ਇੱਕ ਦਮੜਾ ਇੰਗਲੈਂਡ ਦੇ ਤੇਰਾਂ ਪੌਂਡਾਂ ਦਾ ਲੱਕ ਤੋੜਦਾ ਹੁੰਦਾ ਸੀ ਉਸ ਟਾਈਮ ਦੇ ਉੱਤੇ। ਇੰਗਲੈਂਡ ਦੇ ਤੇਰਾਂ ਪੌਂਡ ਇੱਕ ਬੰਨੇ ਕਰ ਦਿਓ, ਪੰਜਾਬ ਦਾ ਇੱਕ ਦਮੜਾ ਇੱਕ ਬੰਨੇ ਕਰ ਦਿਓ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪਾਕ। ਜਦੋਂ ਸ਼ੇਰੇ ਪੰਜਾਬ ਨੇ ਕੂਚ ਕੀਤਾ ਦੁਨੀਆ ਤੋਂ, ਮੈਂ ਪੜ੍ਹ ਕੇ ਹੈਰਾਨ ਹੋਇਆ, ਕੰਨਾਂ ਨੂੰ ਹੱਥ ਲੱਗੇ। ਪੰਜਾਬ ਦੇ ਖਜ਼ਾਨੇ ਵਿੱਚ ਕੋਹੇ ਨੂਰ ਹੀਰੇ ਨੂੰ ਕੱਢ ਕੇ ਅੱਸੀ ਕਰੋੜ ਰੁਪਈਏ ਦੇ ਹੀਰੇ ਉਦਣ ਖਜ਼ਾਨੇ 'ਚ ਪਏ ਸੀ ਤੇ ਉਸ ਜ਼ਮਾਨੇ ਦਾ ਅੱਠ ਕਰੋੜ ਰੁਪਈਆ ਨਗਦ ਖਜ਼ਾਨੇ ਦੇ ਵਿੱਚ ਪਿਆ ਸੀ ਜਿੱਦਣ ਸ਼ੇਰੇ ਪੰਜਾਬ ਦੁਨੀਆ ਤੋਂ ਕੂਚ ਕਰਦਾ ਹੈ, ਜਿੱਦਣ ਕੂਚ ਕਰਦਾ। ਤੇ ਹੁਣ ਇੱਥੇ ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਲੀਡਰ ਨੂੰ ਪੁੱਛ ਲਓ, ਖਜ਼ਾਨਾ ਤੋਂ ਖਾਲੀ ਹੈ। ਇਹਨਾਂ ਨੇ ਕੀਤਾ। ਇਹਦੇ ਵਿਚਾਰੇ ਸਵੇਰੇ ਚਾਹ ਬਣਾਉਣ ਲੱਗਿਆਂ ਪੱਤੀ ਦਾ ਵੀ ਟੈਕਸ ਦਿੰਦੇ ਆ, ਸਵੇਰੇ ਬਰੱਸ਼ ਕਰਨ ਲੱਗਿਆ ਜਿਹੜੀ ਪੇਸਟ ਲਾਉਂਦੇ ਉਹਦਾ ਵੀ ਵਿਚਾਰੇ ਟੈਕਸ ਦਿੰਦੇ। ਖਜ਼ਾਨਾ ਇੰਨਾ ਥੋੜਾ ਖਾਦਾ ਖਾਦਾ ਤੇ ਤੁਸੀਂ ਵੀ ਜਿੱਦਣ ਵੋਟਾਂ ਮੰਗਣ ਆਏ ਉਹ ਥੱਲੇ ਪੰਜ ਲੱਖ ਦੀ ਗੱਡੀ, ਪੰਜੀ ਸਾਲੀ ਤੁਹਾਡੇ ਥੱਲੇ ਪੰਜਾਹ ਲੱਖ ਦੀ ਗੱਡੀ, ਹੂੰਜ ਕੇ ਤੇ ਸਾਰਾ ਕੁਝ ਤੁਸੀਂ ਖਾ ਗਏ। ਖਜ਼ਾਨਾ ਇਹਨਾਂ ਲੋਕਾਂ ਨੇ ਥੋੜਾ ਖਾਲੀ ਕੀਤਾ, ਇਹਨਾਂ ਲੋਕਾਂ ਨੇ ਖਾਲੀ ਕੀਤਾ। ਸ਼ੇਰੇ ਪੰਜਾਬ ਦੁਨੀਆ ਤੋਂ ਕੂਚ ਕਰਨ ਲੱਗਾ, ਮਰਦ ਦੇ ਕੋਲ ਕੋਹੇ ਨੂਰ ਹੀਰਾ ਜਿਹੜਾ ਅੱਜ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਵਿੱਚ ਲੱਗਾ ਹੈ। ਇਹ ਗੱਲ ਹੋਰ ਦੱਸਾਂ, ਇੱਕ ਦਿਨ ਸ਼ੇਰੇ ਪੰਜਾਬ ਬੈਠਾ ਤੇ ਡੌਲੇ ਦੇ ਉੱਤੇ ਕੋਹੇ ਨੂਰ ਹੀਰਾ ਵੱਜਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਡੌਲੇ ਉੱਤੇ। ਇੱਕ ਬੰਦਾ ਆ ਗਿਆ, ਬੰਦੇ ਨੇ ਮਹਾਰਾਜਾ ਰਣਜੀਤ ਸਿੰਘ ਤੇ ਪ੍ਰਸ਼ਨ ਕੀਤਾ। ਉਹ ਕਹਿੰਦਾ, ਸ਼ੇਰੇ ਪੰਜਾਬ, ਇਹ ਹੀਰਾ ਗਲਤ ਥਾਂ ਤੇ ਬੰਨਿਆ, ਹੀਰਾ ਡੌਲੇ ਤੇ ਨਹੀਂ ਬੰਨੀਦਾ, ਹੀਰਾ ਮੱਥੇ ਤੇ ਬੰਨੀਦਾ। ਗੱਲ ਵੀ ਉਹਦੀ ਸਹੀ ਸੀ। ਜਿੰਨੇ ਵੀ ਹੀਰੇ ਆ ਉਹ ਕਰਾਊਨ ਦੇ ਵਿੱਚ ਲਾਈਦੇ ਆ, ਇੱਥੇ ਲਾਈਦੇ ਆ, ਡੌਲਿਆਂ ਤੇ ਹੀਰਿਆਂ ਤੇ ਕੋਈ ਵੀ ਨਹੀਂ ਬੰਨਦਾ, ਪਰ ਸ਼ੇਰੇ ਪੰਜਾਬ ਡੌਲੇ ਤੇ ਬੰਨਦਾ ਹੁੰਦਾ ਸੀ। ਜਦੋਂ ਬੰਦੇ ਨੇ ਪ੍ਰਸ਼ਨ ਕੀਤਾ ਨਾ, ਸ਼ੇਰੇ ਪੰਜਾਬ ਹੀਰਾ ਗਲਤ ਥਾਂ ਤੇ ਬੱਝਾ ਹੈ, ਹੀਰਾ ਡੌਲੇ ਤੇ ਨਹੀਂ ਮੱਥੇ ਤੇ ਲਾਈਦਾ ਹੈ, ਤੇ ਜਵਾਬ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਕਹਿੰਦਾ ਸੱਜਣਾ, ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਊਗਾ ਉਹ ਤੇ ਬੰਨਣਗੇ ਮੱਥਿਆਂ ਉੱਤੇ, ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲੈ ਕੇ ਵਿਖਾਇਆ, ਅਸੀਂ ਤੇ ਡੌਲਿਆਂ ਤੇ ਬੰਨ ਕੇ ਵਿਖਾਵਾਂਗੇ। ਆ ਹਾਜ਼ਰ ਜਵਾਬੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਕਦਾ ਹੈ। ਇਹ ਗੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ। ਸ਼ੇਰੇ ਪੰਜਾਬ ਇੱਕ ਐਸਾ ਲੀਡਰ ਹੈ ਪੰਜਾਬ ਦਾ। ਇੱਕ ਉਦਾਹਰਣ ਦੇ ਕੇ ਮੈਂ ਢਾਡੀ ਸਿੰਘਾਂ ਦੇ ਕੋਲੋਂ ਰਚਨਾ ਕਹਾਉਣ ਲੱਗਾ।
ਸ਼ੇਰੇ ਪੰਜਾਬ ਨੂੰ ਮਿਲਣ ਵਾਸਤੇ ਨਾ ਇੱਕ ਇੰਗਲੈਂਡ ਤੋਂ ਅਫਸਰ ਆਇਆ, ਇੰਗਲੈਂਡ ਤੋਂ। ਉਹ ਲਿਖਦਾ ਆਪਣੀ ਕਿਤਾਬ ਦੇ ਵਿੱਚ ਆਪ, ਉਹ ਕਹਿੰਦਾ ਜਦੋਂ ਮੈਨੂੰ ਸ਼ੇਰੇ ਪੰਜਾਬ ਨਾਲ ਮਿਲਣ ਵਾਸਤੇ ਟਾਈਮ ਮਿਲਿਆ ਨਾ, ਸਾਹਮਣੇ ਕੁਰਸੀ ਲੱਗੀ ਸੀ ਤੇ ਕਹਿੰਦਾ ਮੇਰੀ ਹੈਰਾਨੀ ਕੋਈ ਨਾ ਰਹੀ, ਸ਼ੇਰੇ ਪੰਜਾਬ ਆ ਕੇ ਤੇ ਦੋਵੇਂ ਲੱਤਾਂ ਕੁਰਸੀ ਤੇ ਰੱਖ ਕੇ ਬਹਿ ਗਿਆ। ਹੁਣ ਪੜ੍ਹੇ ਲਿਖੇ ਤੁਸੀਂ ਬੈਠੇ, ਜੇ ਤੁਸੀਂ ਕਿਸੇ ਦੇ ਘਰ ਚਲੇ ਜਾਓ ਤੇ ਤੁਹਾਡੇ ਸਾਹਮਣੇ ਉਸ ਘਰ ਦਾ ਬੰਦਾ ਦੋਵੇਂ ਲੱਤਾਂ ਚੁੱਕ ਕੇ ਕੁਰਸੀ ਤੇ ਰੱਖ ਲੇ ਤੇ ਆਪਾਂ ਕਿੰਨਾ ਬੁਰਾ ਜਿਹਾ ਮਨਾਉਂਦੇ, ਇਹਨੂੰ ਬਹਿਣਾ ਨਹੀਂ ਆਉਂਦਾ, ਕੁਰਸੀ ਤੇ ਲੱਤਾਂ ਕੌਣ ਰੱਖਦਾ? ਉਹ ਗੋਰਾ ਕਹਿੰਦਾ ਮੈਨੂੰ ਬੜਾ ਭੈੜਾ ਜਿਹਾ ਲੱਗਾ ਵੀ ਪੰਜਾਬੀਆਂ ਦਾ ਬਾਦਸ਼ਾਹ ਇੰਨਾ ਅਨਪੜ੍ਹ ਆ, ਇਹਨੂੰ ਕੁਰਸੀ ਤੇ ਨਹੀਂ ਬਹਿਣਾ ਆਉਂਦਾ, ਇਹਨੇ ਦੋਵੇਂ ਲੱਤਾਂ ਚੁੱਕ ਕੇ ਕੁਰਸੀ ਤੇ ਰੱਖ ਲਈਆਂ। ਅੱਗੇ ਜਾ ਕੇ ਗੋਰਾ ਲਿਖਦਾ ਵੀ ਮੇਰੇ ਪੈਰਾਂ ਥੱਲਿਓਂ ਜ਼ਮੀਨ ਅਜੇ ਨਿਕਲਣੀ ਬਾਕੀ ਸੀ, ਜਿਹਨੂੰ ਮੈਂ ਅਨਪੜ੍ਹ ਜਿਹਾ ਸਮਝ ਕੇ ਸਾਹਮਣੇ ਬਹਿ ਗਿਆ। ਗੋਰਾ ਕਹਿੰਦਾ ਸ਼ੇਰੇ ਪੰਜਾਬ ਨੇ ਨਾ ਸਾਹਮਣੇ ਖਲੋਤੇ ਸਰਦਾਰ ਨੂੰ ਆਵਾਜ਼ ਮਾਰ ਕੇ ਆਖਿਆ ਵੀ ਨਕਸ਼ਾ ਲਿਆ, ਦੁਨੀਆ ਦਾ ਨਕਸ਼ਾ ਲਿਆ, ਵਰਲਡ ਦਾ ਮੈਪ ਲਿਆ। ਕਹਿੰਦਾ ਨਕਸ਼ਾ ਲਿਆ ਕੇ ਖਿਲਾਰਿਆ ਗਿਆ। ਜਦੋਂ ਸਾਹਮਣੇ ਖਿਲਾਰ ਦਿੱਤਾ ਗਿਆ ਤੇ ਸ਼ੇਰੇ ਪੰਜਾਬ ਉੱਠ ਕੇ ਨਾ ਨਕਸ਼ੇ ਤੇ ਕੋਲ ਆ ਕੇ ਤੇ ਮੇਰੇ ਵੱਲ ਹੱਥ ਕਰਕੇ ਕਹਿੰਦਾ ਵੀ ਯੂਰਪ ਦੇ ਵਿੱਚ ਫਰਾਂਸ ਦੇ ਸਮਰਾਟ ਨੈਪੋਲੀਅਨ ਬੋਨਾਪਾਰਟ ਦਾ ਕੀ ਹਾਲ ਆ ਤੇ ਜੇ ਮੈਂ ਉਹਨੂੰ ਮਿਲਣਾ ਚਾਹਾਂ ਤੇ ਕਿੰਨੇ ਕੁ ਸਾਲਾਂ ਤੱਕ ਮਿਲ ਸਕਦਾ ਵਾਂ। ਗੋਰਾ ਉਥੋਂ ਭੱਜਾ, ਉਹਨੇ ਸਿੱਧਾ ਜਾ ਕੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਆਖਿਆ ਵੀ ਜਿਹਨੂੰ ਤੁਸੀਂ ਸਿੱਧੜ ਜਿਹਾ ਜੱਟ ਬੂਟ ਸਮਝ ਕੇ ਪੰਜਾਬ ਦਾ ਮਹਾਰਾਜਾ ਸਮਝੀ ਬੈਠੇ ਜੇ ਨਾ, ਉਹਨੂੰ ਇੰਨਾ ਜ਼ਿਆਦਾ ਗਿਆਨ ਆ, ਉਹ ਨਪੋਲੀਅਨ ਬੋਨਾਪਾਰਟ ਨਾਲ ਮਿਲਣ ਦੀਆਂ ਗੱਲਾਂ ਕਰਦਾ ਤੇ ਜਿੱਦਣ ਫਰਾਂਸ ਤੇ ਸਮਰਾਜ ਖਾਲਸਾ ਇੱਕ ਹੋ ਗਏ, ਅੰਗਰੇਜ਼ਾਂ ਦਾ ਨਕਸ਼ੇ ਦੇ ਵਿੱਚੋਂ ਨਾਂ ਪੱਕੇ ਤੌਰ ਦੇ ਉੱਤੇ ਖਤਮ ਕਰ ਦਿੱਤਾ ਜਾਊਗਾ। ਇੰਨੀ ਸੋਝੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਤੋਂ ਕੂਚ ਕਰਦਾ, ਮੜੀ ਠੰਡੀ ਹੁੰਦੀ ਏ, ਹੌਲੀ ਹੌਲੀ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਿਸ਼ਤੇਦਾਰ ਸਾਕ ਸੰਬੰਧੀ ਘਰ ਨੂੰ ਮੁੜੇ। ਪਰ ਸ਼ੇਰੇ ਪੰਜਾਬ ਦੇ ਬਲਦੇ ਸਿਵੇ ਦੇ ਕੋਲ ਇੱਕ ਔਰਤ ਬੈਠੀ ਹੈ, ਇਹਦਾ ਨਾਮ ਆ ਮਹਾਰਾਣੀ ਜਿੰਦ ਕੌਰਾਂ। ਮਹਾਰਾਣੀ ਜਿੰਦ ਕੌਰਾਂ ਨੇ ਆਪਣੇ ਮਨ ਨੂੰ ਆਵਾਜ਼ ਮਾਰ ਕੇ ਆਖਿਆ, ਜਿੰਦਾ ਤੇਰਾ ਸੁਹਾਗ ਉਜੜ ਗਿਆ, ਤੇਰਾ ਸਰਦਾਰ ਚਲਾ ਗਿਆ, ਤੇਰੀ ਸਰਦਾਰੀ ਵੀ ਨਾਲ ਚਲੀ ਗਈ, ਤੂੰ ਜੀ ਕੇ ਕੀ ਕਰਨਾ ਹੈ? ਤਾਂ ਹੀ ਉੱਠ, ਬਲਦੇ ਸਿਵੇ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦੇ। ਸਿਆਣੇ ਬੈਠੇ ਹੋ, ਔਰਤ ਦੀ ਸਰਦਾਰੀ ਮਰਦ ਦੇ ਨਾਲ, ਮਰਦ ਦੀ ਸਰਦਾਰੀ ਉਹਦੀ ਔਰਤ ਦੇ ਨਾਲ। ਇੱਥੇ ਕੋਠੀਆਂ ਬਣ ਜਾਂਦੀਆਂ ਵਾ, ਮਹਿਲ ਮਾੜੀਆਂ ਬਣ ਜਾਂਦੀਆਂ ਵਾ, ਪਰ ਘਰ ਸਾਰੀ ਉਮਰ ਨਹੀਂ ਬਣਦਾ। ਘਰ ਬਣਦਾ ਵਾ ਘਰ ਦੇ ਜੀਆਂ ਦੇ ਨਾਲ। ਕੋਠੀ 'ਚ ਜਿੰਨਾ ਮਰਜ਼ੀ ਸੰਗਮਰਮਰ ਮਹਿੰਗਾ ਲਾ ਦਿਓ, ਕੋਠੀ ਦੇ ਵਿੱਚ ਜਿੰਨਾ ਮਰਜ਼ੀ ਕਿਚਨ ਮਹਿੰਗਾ ਬਣਾ ਲਓ, ਕੋਠੀ ਦੇ ਵਿੱਚ ਤੁਸੀਂ ਜੋ ਮਰਜ਼ੀ ਲਾਈ ਜਾਓ, ਕਰੋੜਾਂ ਅਰਬਾਂ ਰੁਪਈਏ ਲਾ ਦਿਓ, ਪਰ ਉਹਨੂੰ ਘਰ ਨਹੀਂ ਤੁਸੀਂ ਬਣਾ ਸਕਦੇ। ਘਰ ਉਹਨੇ ਉਦਣ ਬਣਨਾ ਵਾ ਜਿੱਦਣ ਮੀਆਂ ਬੀਵੀ ਦਾ ਪਿਆਰ ਉਸ ਘਰ ਦੇ ਵਿੱਚ ਹੋਇਆ।
ਜਿਸ ਘਰ 'ਚ ਦੋਵਾਂ ਜੀਆਂ ਦੀ ਬਣਦੀ ਆ, ਉਹਨਾਂ ਨੇ ਕੱਚੇ ਘਰਾਂ 'ਚ ਵੀ ਸਵਰਗ ਬਣਾ ਦਿੱਤਾ, ਤੇ ਜਿੱਥੇ ਦੋਵਾਂ ਜੀਆਂ ਦੀ ਨਹੀਂ ਬਣਦੀ, ਉਹਨਾਂ ਕਰੋੜ ਕਰੋੜ ਰੁਪਈਏ ਦੀਆਂ ਕੋਠੀਆਂ 'ਚ ਵੀ ਨਰਕ ਪਾ ਕੇ ਰੱਖਿਆ ਵਾ, ਉਹਨਾਂ ਨਰਕ ਪਾ ਦਿੱਤਾ। ਮਹਾਰਾਣੀ ਜਿੰਦਾ ਉੱਠਣ ਲੱਗੀ ਤੇ ਉਹਦੀ ਗੋਦੀ ਦੇ ਵਿੱਚ ਉਹਦਾ ਨੌਵਾਂ ਮਹੀਨਿਆਂ ਦਾ ਪੁੱਤ ਦਲੀਪ ਸਿੰਘ ਹਿੱਲਿਆ। ਜਦੋਂ ਪੁੱਤ ਹਿੱਲਿਆ ਨਾ, ਮਹਾਰਾਣੀ ਜਿੰਦਾ ਉਹ ਉੱਥੇ ਹੀ ਬਹਿ ਗਈ। ਉਹਨੇ ਆਪਣੇ ਪੁੱਤ ਦਾ ਮੂੰਹ ਚੁੰਮਿਆ, ਹੱਥ ਚੁੰਮੇ, ਮੱਥਾ ਚੁੰਮਿਆ, ਗੱਲਾਂ ਚੁੰਮੀਆਂ, ਆਵਾਜ਼ ਮਾਰ ਕੇ ਕਹਿੰਦੀ, ਜਿੰਦਾ ਤੂੰ ਤੇ ਸੜ ਕੇ ਛੁੱਟ ਜਾਣਾ, ਪਰ ਤੇਰਾ ਪੁੱਤ ਦੁਨੀਆ ਤੇ ਚਪੇੜਾਂ ਜੋਗਾ ਰਹਿ ਜਾਣਾ। ਜਿਸ ਬੱਚੇ ਦਾ ਮਾਂ ਬਾਪ ਹੀ ਨਾ ਹੋਇਆ, ਉਹ ਬੱਚਾ ਦੁਨੀਆ ਤੇ ਜ਼ਿੰਦਗੀ ਕਿੱਦਾਂ ਕੱਢੂਗਾ? ਇੱਕ ਬੰਨੇ ਸ਼ੇਰੇ ਪੰਜਾਬ ਦਾ ਸਿਵਾ ਬਲਦਾ, ਇੱਕ ਬੰਨੇ ਸ਼ੇਰੇ ਪੰਜਾਬ ਦੀ ਮੜੀ ਏ। ਮਹਾਰਾਣੀ ਜਿੰਦ ਕੌਰਾਂ ਉਸ ਮੜੀ ਦੇ ਘੇਰੇ ਘੇਰੇ ਕਿਤੇ ਘੁੰਮ ਕੇ ਸੱਜੇ ਬੰਨੇ ਜਾਂਦੀ ਏ, ਕਦੀ ਘੁੰਮ ਕੇ ਖੱਬੇ ਬੰਨੇ ਜਾਂਦੀ ਏ। ਉਹਦਾ ਕੁਝ ਮਹੀਨਿਆਂ ਦਾ ਪੁੱਤ ਦਲੀਪ ਸਿੰਘ ਉਹਦੀ ਗੋਦ ਅੰਦਰ ਏ। ਉਹ ਆਪਣੇ ਪਤੀ ਨੂੰ ਆਵਾਜ਼ ਮਾਰ ਕੇ ਕਹਿੰਦੀ ਏ, ਕੁਝ ਸਮਾਂ ਮੇਰਾ ਹੋਰ ਸਾਥ ਦਿਨੋ, ਕੁਝ ਸਮਾਂ ਮੇਰੇ ਨਾਲ ਹੋਰ ਬਿਤਾ ਜਾਨੋ, ਮੇਰੀ ਜ਼ਿੰਦਗੀ ਸੌਖੀ ਨਿਕਲ ਜਾਂਦੀ। ਸਮੇਂ ਤੋਂ ਪਹਿਲਾਂ ਤੂੰ ਅੱਖਾਂ ਬੰਦ ਕਰ ਗਿਆ, ਮੇਰੇ ਨਾਲ ਤੇ ਜਿਹੜਾ ਧੱਕਾ ਹੋਇਆ ਹੀ ਹੋਇਆ ਏ, ਪਰ ਇਸ ਪੰਜਾਬ ਨਾਲ ਸਭ ਤੋਂ ਵੱਡਾ ਧੱਕਾ ਹੋਇਆ ਏ। ਸਮੇਂ ਤੋਂ ਪਹਿਲਾਂ ਤੇਰਾ ਤੁਰ ਜਾਣਾ ਪੰਜਾਬ ਨੂੰ ਗੁਲਾਮੀ ਦੇ ਰਾਹ ਤੇ ਲੈ ਕੇ ਜਾਵੇਗਾ। ਬਲਦੀ ਹੋਏ ਸਿਵੇ ਦੇ ਕੋਲ ਖਲੋਤੀ ਮਹਾਰਾਣੀ ਜਿੰਦ ਕੌਰਾਂ ਨੇ ਦੋ ਆਵਾਜ਼ਾਂ ਇਉਂ ਮਾਰੀਆਂ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ ਵਾਰ ਜਗਾ ਦੇ ਸ਼ੇਰ ਨੂੰ, ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ ਵਾਰ ਜਗਾ ਦੇ ਸ਼ੇਰ ਨੂੰ, ਨੀ ਮੜੀਏ। ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਿਆ।
ਸੁੱਤਿਆਂ ਨੂੰ ਚਿਰ ਹੋ ਗਿਆ, ਅੱਜ ਹੋਰ ਜ਼ਮਾਨਾ ਪੌ ਗਿਆ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਿਆ।
ਸੁੱਤਿਆਂ ਨੂੰ ਚਿਰ ਹੋ ਗਿਆ, ਅੱਜ ਹੋਰ ਜ਼ਮਾਨਾ ਪੌ ਗਿਆ।
ਇੱਕ ਟੂਣਾ, ਇੱਕ ਟੂਣਾ ਮਾਰ ਜਗਾ ਦੇ ਨੀ ਇਸ ਯੋਧੇ ਗੱਭਰੂ ਦਲੇਰ ਨੂੰ, ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ ਵਾਰ ਜਗਾ ਦੇ ਸ਼ੇਰ ਨੂੰ, ਨੀ ਮੜੀਏ। ਅਣਖੀ ਦੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਘੁੱਪ ਹਨੇਰੇ ਵਿੱਚ ਅੱਜ ਦੀਵੇ ਸਭ ਹੋ ਗੁੱਲ ਗਏ।
ਅਣਖੀਓ ਦੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਗਏ।
ਸੁੱਤਾ ਘੁੱਪ ਹਨੇਰੇ ਵਿੱਚ ਅੱਜ ਦੀਵੇ ਸਭ ਹੋ ਗੁੱਲ ਗਏ।
ਜੇ ਅੱਜ ਨਾ, ਜੇ ਅੱਜ ਨਾ ਸੂਰਜ ਚਮਕਿਆ ਤਾਂ ਚਮਕ ਕਿਹੜੀ ਸਵੇਰ ਨੂੰ? ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀਏ, ਇੱਕ ਵਾਰ ਜਗਾ ਦੇ ਸ਼ੇਰ ਨੂੰ ਨੀ ਮੜੀਏ। ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਨੀ ਭਰ ਰਹੇ।
ਮਾਰਾਂ ਸੀ ਜੋ ਤੇਰੀਆਂ ਅੱਜ ਗਿੱਦੜ ਕਲੋਲਾਂ ਕਰ ਰਹੇ।
ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਨੀ ਭਰ ਰਹੇ।
ਮਾਰਾਂ ਸੀ ਜੋ ਤੇਰੀਆਂ ਅੱਜ ਗਿੱਦੜ ਕਲੋਲਾਂ ਕਰ ਰਹੇ।
ਇਹ ਜਲਵਾ, ਇਹ ਜਲਵਾ ਇੱਕ ਤਲਵਾਰ ਦਾ ਅੱਜ ਉੱਠਣਾ ਗਰਦ ਹਨੇਰ ਨੂੰ ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀਏ, ਇੱਕ ਵਾਰ ਜਗਾ ਦੇ ਸ਼ੇਰ ਨੂੰ ਨੀ ਮੜੀਏ।
ਹੋ ਤੱਕ ਲੈ ਫੇਰ ਪੰਜਾਬ ਨੂੰ ਅੱਜ ਲਹੂ ਦੇ ਹੰਝੂ ਰੋ ਰਿਆ। ਤੱਕ ਲੈ ਫੇਰ ਪੰਜਾਬ ਨੂੰ ਹੋ ਅੱਜ ਲਹੂ ਦੇ ਹੰਝੂ ਰੋ ਰਿਆ। ਪੰਥ ਰੰਗੀਲਾ ਦਿਲਬਰਾ ਅੱਜ ਖੇਰੂ ਖੇਰੂ ਹੋ ਰਿਆ। ਤੱਕ ਲੈ ਫੇਰ ਪੰਜਾਬ ਨੂੰ ਅੱਜ ਲਹੂ ਦੇ ਹੰਝੂ ਰੋ ਰਿਆ।
ਪੰਥ ਰੰਗੀਲਾ ਦਿਲਬਰਾ ਕਿਵੇਂ ਖੇਰੂ ਖੇਰੂ ਹੋ ਰਿਹਾ।
ਤੱਕ ਲੈ ਫੇਰ ਪੰਜਾਬ ਨੂੰ ਅੱਜ ਲਹੂ ਦੇ ਹੰਝੂ ਰੋ ਰਿਆ।
ਪੰਥ ਰੰਗੀਲਾ ਦਿਲਬਰਾ ਕਿਵੇਂ ਖੇਰੂ ਖੇਰੂ ਹੋ ਰਿਹਾ।
ਅੱਖ ਪੱਟ ਲੈ, ਅੱਖ ਪੱਟ ਲੈ ਪਤੀ ਪੰਜਾਬ ਦਿਆ ਹੁਣ ਲਾ ਨਾ ਏਨੀ ਦੇਰ ਨੂੰ ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀਏ ਇੱਕ ਵਾਰ ਜਗਾ ਦੇ ਸ਼ੇਰ ਨੂੰ। ਨੀ
ਮੜੀਏ,
ਨੀ ਮੜੀਏ, ਨੀ ਮੜੀਏ ਹੋ।